ਪਿਆਰੇ ਵਿਦਿਆਰਥੀਓ, ਆਪ ਜੀ ਜਾਣਦੇ ਹੋ ਕਿ ਆਪ ਜੀ ਦੇ ਨਾਲ ਮੈਂ ਵੀ ਇੱਕ ਵਿਦਿਆਰਥੀ ਹਾਂ। ਜਦੋਂ ਆਪ ਜੀ ਸਹੀ ਉਚਾਰਨ ਕਰਨਾ ਸ਼ੁਰੂ ਕਰ ਦੇਵੋਗੇ, ਸਹੀ ਉਚਾਰਨ ਦੀਆਂ ਬਰੀਕੀਆਂ ਸਿੱਖ ਜਾਵੋਗੇ, ਤਾਂ ਆਪ ਜੀ ਮੇਰੇ ਉਚਾਰਨ ਵਿੱਚ ਵੀ ਕਈ ਗਲਤੀਆਂ ਫੜ ਸਕਦੇ ਹੋ। ਜੇ ਤੁਸੀਂ ਮੇਰੇ ਉਚਾਰਨ ਦੀਆਂ ਗਲਤੀਆਂ ਮੈਨੂੰ ਦੱਸਦੇ ਹੋ ਤਾਂ ਇਸ ਦੇ ਨਾਲ ਮੈਨੂੰ ਵੱਡਾ ਫਾਇਦਾ ਹੋਵੇਗਾ ਅਤੇ ਮੈਨੂੰ ਮਾਣ ਵੀ ਮਹਿਸੂਸ ਹੋਵੇਗਾ ਕਿ ਵਿਦਿਆਰਥੀ ਜਿਨ੍ਹਾਂ ਨੂੰ ਮੈਂ ਸਹੀ ਉਚਾਰਨ ਦੀ ਬੇਨਤੀ ਕੀਤੀ ਹੈ, ਉਹ ਸਹੀ ਉਚਾਰਨ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਇਸ ਲਈ ਪਿਆਰੇ ਵਿਦਿਆਰਥੀਓ, ਆਪ ਜੀ ਜੇਕਰ ਮੇਰੀਆਂ ਗਲਤੀਆਂ ਮੈਨੂੰ ਦੱਸਦੇ ਹੋ ਤਾਂ ਮੈਨੂੰ ਬਹੁਤ ਬਹੁਤ ਖੁਸ਼ੀ ਹੋਵੇਗੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।